ਆਹ ਦੇਖੋ ਮਿੱਤਰੋ, ਏਕਤਾ 'ਚ ਬਲ। ਜਿੱਥੇ ਪਰਿਵਾਰ ਇਕੱਠਾ ਹੈਗਾ, ਉੱਥੇ ਮਿੱਤਰੋ ਕੰਮ ਵੀ ਮਿੰਟਾਂ ਸਕਿੰਟਾਂ ਦੇ ਨਾਲ ਹੁੰਦੇ ਨੇ। ਤੁਸੀਂ ਤਾਹਾਂ ਦੇਖ ਸਕਦੇ ਹੋ ਕਿ ਇੰਨਾ ਜ਼ਿਆਦਾ ਰੱਬ ਘੁਲਿਆ ਪਿਆ ਨਾ ਵੀ ਮਤਲਬ ਹੋਣਾ ਗਿਆ ਮੀਂਹ, ਹੋਣਾ ਗਿਆ ਮੀਂਹ। ਤੇ ਮਿੱਤਰੋ, ਮੈਨੂੰ ਲੱਗਦਾ ਮੀਂਹ ਖੜਾ ਹੀ ਸਾਡੇ ਕਰਕੇ ਸੀਗਾ, ਕਿਉਂਕਿ ਰੱਬ ਸੋਚਦਾ ਹੋਊਗਾ ਵੀ ਮਿਹਨਤੀ ਮਕੱਠ ਬੰਦੇ ਲੋਕ ਨੇਗੇ, ਵੀ ਕਰ ਲੈਣ ਦੇ ਕੰਮ, ਮਿਹਨਤੀ ਬੰਦੇ ਨੇਗੇ। ਆਪਾਂ ਮਿੱਤਰੋ ਸਾਰਾ ਤਾਮਾ ਜਾਮਾ ਇੱਥੇ ਲਿਆਂਦਾ ਤੇ ਨਾਲ ਪਰਾਲੀ ਵੀ ਲੈ ਕੇ ਆਏ ਆਂਗੇ। ਪਰਾਲੀ ਆਪਾਂ ਤਾਂ ਲੈ ਕੇ ਆਏ ਹਾਂ ਮਿੱਤਰੋ, ਜਿਹੜੇ ਮਤਲਬ ਕਣੀ ਹੁੰਦੀ ਹੈਗੀ ਉਹ ਸਿੱਧੀ ਆ ਕੇ ਆਪਣੇ ਵਾਹਣ ਦੇ ਉੱਪਰ ਨਾ ਵੱਜੇ, ਜਿਹਦੇ ਨਾਲ ਕਿ ਪਰਤ ਪੁਰਤ ਬਣ ਜੇ, ਵੀ ਜਿਹਦੇ ਨਾਲ ਪੌਦ ਆਪਣੀ ਹਰੀ ਨਾ ਹੋਵੇ। ਫਿਰ ਫਿਰ ਆਪਾਂ ਉੱਪਰ ਪਰਾਲੀ ਛੱਡ ਦਿੰਦੇ ਹਾਂ। ਪਹਿਲਾਂ ਪਰਾਲੀ ਦੇ ਉੱਪਰ ਕਣੀ ਵੱਜਦੀ ਹੈਗੀ, ਫਿਰ ਜ਼ਮੀਨ ਦੇ ਵਿੱਚ ਪਾਣੀ ਹੁੰਦਾ ਹੈਗਾ, ਉਹਦੇ ਨਾਲ ਪੌਦ ਦਾ ਕੱਲਾ ਕੱਲਾ ਦਾਣਾ ਹਰਾ ਹੁੰਦਾ ਹੈਗਾ। ਜੇਕਰ ਗਰਮੀ ਜ਼ਿਆਦਾ ਹੋਵੇ ਤਾਂ ਵੀ ਮਿੱਤਰੋ ਪੌਦ ਛੱਡਦਿਆ ਕਰੋ, ਉਹਦੇ ਨਾਲ ਵਾਹਣ ਠੰਡਾ ਰਹਿੰਦਾ ਹੈਗਾ। ਜੇਕਰ ਠੰਡ ਬਾਹਲੀ ਹੋਵੇ ਜਾਂ ਫਿਰ ਮੀਂਹ ਆਉਣ ਵਾਲਾ ਹੋਵੇ, ਫਿਰ ਵੀ ਮਿੱਤਰੋ ਪਰਾਲੀ ਛੱਡ ਦਿਆ ਕਰੋ, ਇਹਦੇ ਨਾਲ ਮਿੱਤਰੋ ਬਚਤ ਰਹਿ ਜਾਂਦੀ ਹੈਗੀ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਸਾਡੇ ਪੇਜ ਨੂੰ ਕਰ ਲਿਓ ਫੋਲੋ। ਧੰਨਵਾਦ ਜੀ।